ਹਾਂਜੀ ਵੀਰ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। Batth dairy farm 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਫੇਰ ਪਹੁੰਚ ਚੁੱਕੇ ਆ ਵੀਰ ਹੋਣਾ ਕੋ ਜੀ। ਅੱਜ ਬਹੁਤ ਹੀ ਵਧੀਆ ਝੋਟੀਆਂ ਵੱਡੇ ਵੱਡੇ ਲੇਵੇ ਆ ਗਈਆਂ ਵਾ ਵੀਰ ਹੋਣਾ ਕੋ। ਅੱਜ ਗੱਲ ਕਰਦੇ ਆ ਵੀ ਭਾਜੀ ਹੋਣਾ ਨਾ ਕੀ ਡਿਟੇਲ ਹੈ, ਕਿੰਨਾ ਦੁੱਧ ਇਹਨਾਂ ਕੋ। ਅੱਜ ਵੇਖੋ ਝੋਟੀਆਂ ਬਹੁਤ ਸ਼ਾਨਦਾਰ ਵੱਡੀਆਂ ਲਿਆਂਦੀਆਂ ਜੇ। ਆਜੋ ਵੀਰ ਜੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਬਾਠ ਸਾਹਿਬ ਜੀ, ਹੋਰ ਸੁਣਾਓ ਕੀ ਹਾਲ ਚਾਲ ਜੀ?
ਵਧੀਆ ਜੀ।
ਹਾਂਜੀ, ਠੀਕ ਠਾਕ, ਵਧੀਆ ਜੀ।
ਐਰਕੀ ਬਹੁਤ ਨਗੀਨੇ ਵਧੀਆ ਲਿਆਂਦੇ ਆ ਤੇ ਵੱਡੀਆਂ ਲਿਆਂਦੀਆਂ, ਐਰਕੀ ਸਿਰ ਬਰਾਬਰ ਲਿਆਂਦੀਆਂ।
ਹਾਂਜੀ ਹਾਂਜੀ, ਵੱਡੀਆਂ ਜੇ ਮੱਝਾਂ ਐਰਕਾ ਸਾਰੀਆਂ। ਹਾਂਜੀ ਹਾਂਜੀ ਹਾਂਜੀ, ਹੋਰ ਸੁਣਾਓ?
ਕਿੰਨਾ ਕਿੰਨਾ ਦੁੱਧ ਹੈ ਝੋਟੀਆਂ ਕੋ?
ਦੁੱਧ ਬਾਜਾ ਦਾ ਹਲੇ ਤੇਰਾਂ ਤੇਰਾਂ ਚੌਦਾਂ ਚੌਦਾਂ ਕਿਲੋ ਜੀ।
ਅੱਛਾ ਅੱਛਾ, ਤੇ ਆਪਣਾ ਪਿੰਡ ਤੇ ਫੋਨ ਨੰਬਰ ਦੱਸ ਦਿਓ।
ਹਾਂਜੀ ਹਾਂਜੀ। ਪਿੰਡ ਜਾਲਪੁਰ ਸੇਖਵਾਂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ ਹਾਂਜੀ।
ਫੋਨ ਨੰਬਰ ਸਤਾਨਵੇਂ ਸੱਠ ਅਠਾਨਵੇਂ ਸਤਵੰਜਾ ਡਬਲ ਜ਼ੀਰੋ ਪੰਜ, ਅਠਾਨਵੇਂ ਇੱਕ ਤਰਵੰਜਾ ਉੱਨੀ ਪੰਜ ਵੀਹ ਦੂਜਾ ਨੰਬਰ।
ਅੱਛਾ ਜੀ, ਤੇ ਠੀਕ ਹੈ ਜੀ।
ਹਾਂਜੀ।
ਤੇ ਇਹਨਾਂ ਦਾ ਦੱਸੋ ਆ ਝੋਟੀ ਦਾ, ਬਹੁਤ ਵੱਡੀ ਝੋਟੀ ਹੈ ਜੀ ਵੇਖੋ।
ਇਹ ਸੂਆ ਦੂਜਾ ਜੀ।
ਅੱਛਾ, ਦੂਜਾ ਸੂਆ ਜੀ।
ਹਾਂਜੀ ਹਾਂਜੀ।
ਹਾਂਜੀ, ਆਹ ਵੇਖੋ ਬਹੁਤ ਕੱਦ ਕਾਠ ਬਹੁਤ ਚੰਗੀ ਹੈ।
ਇਧਰ ਦੁੱਧ ਨਹੀਂ ਕੋ ਚੌਦਾਂ ਕਿਲੋ ਜੀ ਹੁਣ ਇਸ ਟਾਈਮ ਤੇ।
ਚੌਦਾਂ ਕਿਲੋ ਦੁੱਧ, ਹਵਾਨੇ ਦੀ ਬਹੁਤ ਸਾਫ਼ ਹੈ ਝੋਟੀ, ਲੇਵੇ ਤੱਕ ਲੱਗਾ ਜੀ।
ਹਾਂਜੀ। ਅਜੇ ਤਾਜੀ ਸੂਈ ਸੱਤਾਂ ਅੱਠਾਂ ਦਿਨਾਂ ਦੀ, ਬੱਚਾ ਵੇਖ ਲਓ ਗਾੜੀ ਨਾੜੂ ਨਾਲ ਜੀ।
ਅੱਛਾ ਜੀ, ਨਾਰੂ ਨਾਲ ਜੀ।
ਹਾਂਜੀ ਹਾਂਜੀ।
ਇਹ ਆਹ ਵੇਖੋ ਬੱਚਾ ਨਾਰੂ ਨਾਲ ਜੀ। ਤੇ ਖੋਲਿਓ ਜੀ ਝੋਟੀ ਨੂੰ,
ਬਾਕੀ ਵੱਡੀ ਮੈਂ ਆ ਪੂਰੀ।
ਵੱਡੀ ਹੈ ਜੀ। ਹਾਂਜੀ, ਆਣ ਕੇ ਇੱਕ ਵਾਰੀ ਤਸੱਲੀ ਕਰਕੇ ਖੜੇ। ਧਾਰ ਧੂਰ ਪੋਲੀ ਆ ਜੀ।
ਚਵਾ ਚੂ ਬਹੁਤ ਇੱਕ ਨੰਬਰ ਆ ਦੇ।
ਆਹ ਵੇਖੋ ਬਹੁਤ ਚੰਗੀ ਝੋਟੀ, ਐਰਕੀ ਨਗੀਨੇ ਕੱਢ ਕੇ ਲਿਆਂਦੇ ਤੁਸੀਂ ਹੈਂ।
ਹਾਂਜੀ ਹਾਂਜੀ
ਬਹੁਤ ਸਿਰ ਬਰਾਬਰ ਤੁਹਾਡੇ ਤੋਂ ਵੱਡੀਆਂ ਝੋਟੀਆਂ ਤੇ।
ਹਾਂਜੀ ਹਾਂਜੀ।
ਮੁੱਲ ਜਾਇਜ਼ ਹੀ ਕਰੋਗੇ?
ਮੁੱਲ ਬਿਲਕੁਲ ਜਾਇਜ਼।
ਲਓ ਜੀ, ਮੁੱਲ ਜਾਇਜ਼ ਹੀ ਕਰੋਗੇ ਭਾਜੀ ਨੇ। ਆਹ ਵੇਖ ਲਓ, ਥਣ ਥੁਣ ਵੇਖ ਲਓ।
ਕੱਦ ਦੇਖੋ ਮਹੀਂ ਦਾ ਪਹਿਲਾਂ।
ਮੈਂ ਵੇਖੋ ਤੁਹਾਡੇ ਸਿਰ ਬਰਾਬਰ ਆ ਤੇ ਮਹਾ ਹੀ ਦੀਦੇ ਤੁਸੀਂ ਤੇ।
ਹਾਂਜੀ ਹਾਂਜੀ ਹਾਂਜੀ।
ਤੇ ਦੱਸੋ ਮੁੱਲ ਜਾਇਜ਼ ਹੀ।
ਮੁੱਲ ਬਿਲਕੁਲ ਜਾਇਜ਼ ਕਰੀਏ।
ਹਾਂਜੀ,
ਮੁੱਲ ਕਰਨ ਨੂੰ ਭਾਵੇਂ ਕਰ ਲਈਏ ਇੱਕ ਪੈਂਤੀ, ਭਾਵੇਂ ਤੀਹ ਕਰ ਲਈਏ, ਸਵਾ ਦੀ ਝੋਟੀ ਦੇ ਦਾਂਗੇ।
ਵੀਹ ਦੀ ਜਾਣ ਦੋ।
ਨਹੀਂ ਨਹੀਂ ਨਹੀਂ, ਚਲੋ ਬਾਈ ਦੀ ਦੇ ਦਾਂਗੇ, ਇੱਕ ਲੱਖ ਬਾਈ ਦੀ ਦੇ ਦਾਂਗੇ।
ਨਹੀਂ, ਵੀਹ ਦੀ ਜਾਣ ਦੋ, ਕਿਉਂਕਿ ਝੋਟੀ ਬਹੁਤ ਚੰਗੀ। ਚਲੋ ਮੈਂ ਵੀ ਮੰਨਦਾ ਵਾਂ। ਨਹੀਂ, ਵੀਹ ਦੀ ਜਾਣ ਦੋ, ਚਲੋ ਮੈਂ ਕਹਿ ਤਾ ਵਾ ਝੋਟੀ ਬਹੁਤ ਚੰਗੀ ਆ।
ਹਾਂਜੀ ਹਾਂਜੀ, ਚਲੋ ਦੇ ਦਾਂਗੇ ਜੀ।
ਦੂਜੀ ਵੇਖੋ ਜੀ, ਦੂਜੀ ਵਿਖਾਓ। ਇਹ ਕਿੱਦਾਂ ਦਾ, ਇਹ ਕੀ ਹਿਸਾਬ ਕਿਤਾਬ ਇਹਦਾ ਦੱਸੋ।
ਇਹ ਸਰ ਦੁੱਧ ਚੌਦਾਂ ਕਿਲੋ ਜੇ।
ਚੌਦਾਂ ਕਿਲੋ ਇੱਕ ਵੀ
ਇਹ ਵੀ ਤਾਜ਼ੀ ਸੂਈ ਆ ਜੇ, ਪਰ ਬੱਚਾ ਮਰ ਗਿਆ, ਭੂਸ਼ੀ ਦੇ ਮਿਲਦੀ ਜੇ।
ਬੂਸ਼ੀ ਦੇ। ਗਾਂ ਕਰਿਓ, ਗਾਂ ਕੱਢਿਓ ਕੱਢਿਓ ਬਾਹਰ।
ਤੋਰ ਕੇ
ਬੂਸ਼ੀ ਦੇ ਆ। ਵੇਖੋ ਕਿੱਡੀ ਜਵਾਨ ਹੈ ਝੋਟੀ।
ਵੱਡੀ
ਤਾਂ ਤੋਂ ਤਾਂ ਹੀ ਚੀਜ਼ਾਂ ਲਿਆਂਦੀਆਂ ਐਰਕੀ ਤੇ।
ਹਾਂਜੀ ਹਾਂਜੀ।
ਆਹ ਵੇਖੋ ਥੱਲਿਆਂ ਬਹੁਤ ਸਾਫ਼ ਆ, ਐਰਕੀ ਪੀਸ ਹੀ ਬਹੁਤ ਚੰਗੇ।
ਬਾਕੀ ਗੱਲਾਂ ਵਾਲਾ ਦੁੱਧ ਨਹੀਂ ਆ, ਚਵਾ ਕੇ ਲਵੇ ਭਾਵੇਂ, ਚਵਾ ਕੇ ਦੋ ਡੰਗ ਤਿੰਨ ਡੰਗ ਚਵਾਵੇ ਇੱਥੇ।
ਚਵਾ ਕੇ, ਹਾਂਜੀ ਹਾਂਜੀ, ਚਵਾ ਕੇ ਖੜਿਓ। ਵਿਖਾਇਓ ਭਲਾ ਬੂਸ਼ੀ ਤੇ ਕਿੱਦਾਂ ਮਿਲਦੀ ਹੈ ਕਿ ਨਹੀਂ, ਵਿਖਾ ਦਿਓ।
ਹਾਂਜੀ ਹਾਂਜੀ
ਆਹ ਵੇਖੋ ਥਣ ਥੁਣ ਬਹੁਤ ਨੋਕ ਦਾ ਲੱਗਾ ਜੀ। ਆਹ ਬੂਸ਼ੀ ਹੈ।
ਹਾਂਜੀ।
ਅੱਛਾ ਜੀ, ਲਓ ਜੀ, ਕੋਈ ਗੱਲ ਨਹੀਂ ਜੀ।
ਐਦਾਂ ਮਿਲਦੀ, ਕੋਈ ਇੱਕ ਦਿਨ ਟੀਕਾ।
ਧਾਰ ਬਹੁਤ ਚੰਗੀ ਮੋਟੀ ਆ ਧਾਰ ਤੇ।
ਬਹੁਤ ਚਵਾ ਜ਼ਿਆਦਾ ਪੋਲਾ ਜੀ, ਧਾਰਾ ਮਾਰ ਕੇ ਦਿਖਾ ਲਈਏ, ਅਜੇ ਆਪਾਂ ਸਮਾਨ ਨਹੀਂ ਲੱਗਾ ਮੈਂ।
ਹਾਂ ਪਸਮਾ ਕੋਈ ਨਹੀਂ, ਚਲੋ ਉਦਾਂ ਮਾਰ ਦੋ ਧਾਰਾਂ। ਹਾਂ, ਬਹੁਤ ਧਾਰ ਚੰਗੀ ਯਾਰ।
ਬਹੁਤ ਜ਼ਿਆਦਾ ਚਵਾ ਪੋਲਾ ਜੀ।
ਹਾਂ ਹਾਂ, ਹਾਂ ਵੇਖੋ, ਬਹੁਤ ਚੰਗੀ ਚਵਾ, ਕੰਨਾਂ ਵੇਖੋ, ਜਵਾਨ ਵੇਖੋ ਕਿੱਡੀ ਆ ਝੋਟੀ।
ਹਾਂਜੀ ਹਾਂਜੀ।
ਤੇ ਇਹਦਾ ਵੀ ਦੱਸੋ ਮੁੱਲ ਜਾਇਜ਼ ਹੀ,
ਮੁੱਲ ਬਿਲਕੁਲ ਜਾਇਜ਼ ਕਰਾਂਗੇ। ਝੋਟੀ ਤੇ ਹੈਗੀ ਸੀ ਇੱਕ ਲੱਖ ਵੀਹ ਦੀ, ਪੰਦਰਾਂ ਦੀ, ਪਰ ਹੁਣ ਬਿਲਕੁਲ ਜਾਇਜ਼ ਦੇਵਾਂਗੇ, ਦਸ ਦੀ ਦੇ ਦਈਏ।
ਜਾਇਜ਼ ਕਰ ਦੋ ਮਾਨਤਾਨ ਥੋੜਾ ਜਿਹਾ।
ਹੋਰ ਦੋ ਹਜ਼ਾਰ ਘੱਟ ਦੇ ਦਾਂਗੇ, ਇੱਕ ਲੱਖ ਅੱਠ ਹਜ਼ਾਰ ਦੇ ਦਾਂਗੇ।
ਇੱਕ ਲੱਖ ਅੱਠ ਹਜ਼ਾਰ ਦੀ ਵੇਖੋ ਝੋਟੀ।
ਦੋ ਨਹੀਂ ਵੇਖ ਲਓ ਕਰ, ਨਹੀਂ ਏਦਾਂ ਨਾ ਕਰੋ, ਚਲੋ ਕਰ ਦਿੰਦੇ ਤੁਹਾਡਾ ਮਾਨ ਤਾਨ।
ਮੈਂ ਮੈਂ ਨਾ ਥੋੜਾ ਘਟਾਣਾ, ਇੱਕ ਪੰਜ ਦੀ ਜਾਣ ਦੋ, ਮਾਨਤਾਣੀ ਆ, ਮਾਨਤਾਣੀ ਆ। ਵੇਖੋ ਬਹੁਤ ਕਰਦੀ, ਹਾਂ ਬਹੁਤ ਤਗੜੀ ਝੋਟੀ ਆ, ਨਿੱਕੀ ਨਹੀਂ ਜੇ।
ਬਾਕੀ ਮੈਂ ਬਹੁਤ ਚੰਗੀ ਜੇ, ਬਾਕੀ ਕਿਸੇ ਨੂੰ ਡਿਟੇਲ ਚਾਹੀਦੀ ਉਹ ਬੱਚੇ ਵਾਲੀ ਵੀਡੀਓ ਆਪਣੇ ਕੋਲ ਹੈਗੀ ਜੇ, ਜਿਹੜਾ ਬੱਚਾ ਨਾ ਨਾਲ ਉਹਦੀ ਵੀਡੀਓ ਹੈਗੀ ਜੇ, ਵੀ ਇਸ ਟਾਈਮ ਦੀ ਵੀਡੀਓ ਬਣੀ ਆ।
ਹਾਂਜੀ ਹਾਂਜੀ, ਹਾਂ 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 ਝੋਟੀ ਬਹੁਤ ਸ਼ਾਨਦਾਰ ਹੈ। ਇਹਦੀ ਕੀ ਹਿਸਾਬ ਕਿਤਾਬ ਹੈ?
ਹਾਂਜੀ ਹਾਂਜੀ। ਇਹ ਲਿਆਓ, ਇਹਦੇ ਦੁੱਧ ਗਿਆਰਾਂ ਬਾਰਾਂ ਕਿਲੋ ਜੇ।
ਇੱਕ ਗਿਆਰਾਂ ਬਾਰਾਂ ਕਿਲੋ ਐਰ ਕੀ ਨਗੀਨੇ ਕੱਢੇ ਲਿਆਂਦੇ ਤੁਸੀਂ ਤੇ।
ਹਾਂਜੀ ਹਾਂਜੀ ਹਾਂਜੀ
ਆਹ ਵੇਖੋ ਵੱਡੀਆਂ ਝੋਟੀਆਂ ਜੇ।
ਹਾਂਜੀ, ਬਹੁਤ ਵੱਡੀ ਮਹੀਂ ਇਹ ਵੀ।
ਹਾਂ, ਇੱਕ ਰੰਗ ਕਾਲੀਆਂ,
ਹਾਂਜੀ।
ਐਨੂੰ ਬਾਹਰ ਨੂੰ ਜਾਂਦ ਭਾਵੇਂ। ਇਹ ਵੱਡੀ ਝੋਟੀ ਇਹ ਵੀ। ਆਹ ਵੇਖੋ ਲੈ।
ਮੱਝਾਂ ਸਾਰੀਆਂ ਬਰਾਬਰ ਹੀ, ਇੱਕੋ ਹੀ ਵੇਚਦੀਆਂ ਵਾ।
ਹਾਂ ਹਾਂ, ਇੱਕੋ ਜਿਹੀ ਆ ਕਿ ਇੱਕੋ ਜਿਹੀ ਆ,
ਹਾਂਜੀ ਹਾਂਜੀ
ਕਿਸੇ ਦੇ ਬਰਾਬਰ ਕਿਸੇ ਨੂੰ ਵੀ ਨਹੀਂ ਕਹਿ ਸਕਦੇ ਵੀ ਨਿੱਕੀ ਆ, ਵੱਡੀਆਂ ਝੋਟੀਆਂ।
ਹਾਂਜੀ ਹਾਂਜੀ।
ਆਹ ਬੱਚਾ ਜੀ ਪਰਲਾ ਜੀ, ਮਹੀਨੇ ਦੀ ਸੂਈ ਜੇ।
ਨਹੀਂ ਉਹ ਪਰਲਾ ਜੀ, ਇਹ ਮਹੀਨੇ ਦੀ ਮੈਂ ਸੂਈ ਆ। ਹਾਂਜੀ, ਮਹੀਨੇ ਦੀ ਸੂਈ ਆ, ਮੈਂ ਝੂਠ ਨਹੀਂ ਮਾਰਨਾ।
ਚਲੋ ਹਾਂਜੀ ਹਾਂਜੀ, ਆਹ ਇਹਦਾ ਦੱਸੋ ਜੀ,
ਇਹਦਾ ਮੁੱਲ ਵੀ ਭਾਵੇਂ ਕਰਾ ਲਓ ਵੀਹ ਕਰਾ ਲਓ, ਪੰਜੀ ਕਰਾ ਲਓ, ਇੱਕ ਲੱਖ ਪੰਦਰਾਂ ਹਜ਼ਾਰ ਦੀ ਮਹੀਂ ਦੇ ਦਾਂਗੇ।
ਕਰ ਦਿਓ ਮਾਨ ਤਾਨ। ਕੋਈ ਨਹੀਂ, ਕੋਈ ਨਹੀਂ ਜੀ।
ਮਾਨ ਤਾਂ ਹੋਰ ਹਜ਼ਾਰ ਰੁਪਇਆ ਕਰ ਦਾਂਗੇ ਜੀ। ਹਾਂਜੀ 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 ਹਾਂਜੀ।
ਹਾਂਜੀ, ਦੁੱਧ ਬਾਰਾਂ ਤੇਰਾਂ ਕਿਲੋ ਹੈਗਾ ਜੀ, ਗਿਆਰਾਂ ਕਿਲੋ।
ਨਹੀਂ ਗਿਆਰਾਂ ਕਿਲੋ ਦੁੱਧ ਪੱਕਾ ਜੀ ਮਹੀਂ ਕੋਲ ਹੈਗਾ, ਬਾਰਾਂ ਕਿਲੋ ਗਿਆਰਾਂ ਕਿਲੋ ਦੀ ਗਰੰਟੀ ਤੇ ਤੋਰਾਂਗੇ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਹ ਦੱਸਿਓ ਜੀ।
ਇਹ ਬਿਲਕੁਲ ਤਾਜ਼ੀ ਸੂਈ ਹੈ ਝੋਟੀ, ਪਹਿਲਾ ਸੂਆ, ਚੌਗੀ ਜਿਹਦੇ ਮੂੰਹ।
ਅੱਛਾ ਜੀ, ਬਹੁਤ ਥਣ।
ਇਹਨੇ ਇਹ ਲੱਪਾ ਲੱਪਾ ਨਹੀਂ ਖਾ, ਪੱਠਾ ਥਾਂ ਪੂਰਾ ਖਾਦਾ, ਦੁੱਧ ਅੱਠ ਨੌ ਕਿਲੋ ਜੋ ਇਹਦੇ ਕੋਲ।
ਅੱਛਾ ਜੀ,
ਚਵਾ ਵੇਖੋ, ਥਣ ਵੇਖੋ ਕਿੱਦਾਂ ਲੱਗਾ ਜੀ ਇਹਨੂੰ।
ਹਾਂ ਹਾਂ, ਖੋਲਿਓ ਜੀ। ਸਿੰਘ ਹੀ ਬਹੁਤ ਵਧੀਆ ਇਹਦਾ।
ਤਾਜ਼ੀ ਸੂਈ ਆ, ਬੱਚੇ ਵੀ ਵਿਖਾ ਲਓ ਨਾਲ।
ਹਾਂ ਹਾਂ,
ਆਹ ਕੱਟਾ ਜੀ ਇਹਦਾ।
ਆਓ ਕੱਟਾ ਜੀ।
ਹਾਂਜੀ ਹਾਂਜੀ।
ਹਾਂਜੀ, ਕੋਈ ਨਹੀਂ ਵਿਖਾ ਲੈ ਆਓ ਜੀ। ਇਹ ਵੀ ਝੋਟੀ ਚੰਗੀ ਵੱਡੀ ਹੈ।
ਦੁੱਧ ਦੇ ਬਾਰਾਂ ਤੇਰਾਂ ਕਿਲੋ ਵਾਲੀ ਆ, ਬਸ ਇਹਨਾਂ ਪੱਠਾ ਥਾਂ ਨਹੀਂ ਖਾਦਾ, ਇਹ ਵੰਡ ਵੰਡ ਨਹੀਂ ਖਾਂਦੀ।
ਹਾਂਜੀ ਹਾਂਜੀ, ਹਾਂ ਹਾਂ ਹਾਂ, ਬੱਚੇ ਵਿਖਾਉਂਦੇ ਆ ਜੀ।
ਹਾਂਜੀ
ਇਹ ਆਹ ਵੇਖੋ ਝੋਟੀ ਬਹੁਤ ਚੰਗੀ ਸ਼ਾਨਦਾਰ। ਐਤਕੀ ਤੁਸੀਂ ਪਤਾ ਨਹੀਂ ਕਿੱਥੋਂ ਨਗੀਨੇ ਕੱਢ ਲੈਣ ਤੇ ਐਤਕੀ ਵੱਡੇ ਵੱਡੇ।
ਹਾਂਜੀ ਹਾਂਜੀ। ਪਤਾ ਕੱਦ ਵਾਲੀ ਹਰ ਕੋਈ ਮੰਗਦਾ, ਕੱਦ ਵਾਲੀ ਮੱਝ ਵੀ ਵੱਡੀ ਮੱਝ ਚਾਹੀਦੀ ਆ।
ਹਾਂ ਸਹੀ ਗੱਲ ਹੈ। ਨਾਲੇ ਨਾ ਹੁਣ ਨਾ ਬਾਜ਼ਾਰ ਉੱਚਾ ਆਇਆ ਵਾ, ਨਾਲੇ ਸੂਈਆਂ ਮਈਆਂ ਲੱਭਣ ਡੇ ਆ।
ਹਾਂਜੀ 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 ਹਾਂਜੀ।
ਹਾਂਜੀ ਸਹੀ ਗੱਲ, ਸਹੀ ਗੱਲ।
ਬਾਕੀ ਹਰ ਕੋਈ ਆਂਦਾ ਵੀ ਕੱਦ ਵਾਲੀ ਵੱਡੀ ਮਹੀਂ ਚਾਹੀਦੀ ਆ।
ਨਾਲੇ ਦੁੱਧ ਦਾ ਨਹੀਂ ਲੋਕੀ ਲੱਭਦੇ ਵੀ। ਚਲੋ ਹੂੰ, ਜਾਇਜ਼ ਜਿਹਾ ਜਾਣ ਦਿਓ ਇਹਦਾ।
ਹਾਂਜੀ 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 ਹਾਂਜੀ। ਇਹਦਾ ਮੁੱਲ ਭਾਵੇਂ ਇੱਕ ਲੱਖ ਦਸ ਕਰਾ ਲਓ, ਭਾਵੇਂ ਪੰਜ ਕਰਾ ਲਓ, ਇਹ ਪੂਰੇ ਲੱਖ ਹੀ ਦੇ ਦਾਂਗੇ ਮੱਝ।
ਹਾਂਜੀ, ਦੋ ਛੋਟ ਕਰ ਦਿਓ।
ਜੋ ਕਰ ਦਾਂਗੇ ਜੀ, ਅਠਾਨਵੇਂ ਹਜ਼ਾਰ ਦੀ ਮੱਝ ਦੇ ਦਾਂਗੇ ਜੀ।
ਤੇ ਇਹਦਾ ਇਹਦਾ ਵੀ ਦੱਸਿਓ ਝੋਟੀ ਦਾ ਜੀ। ਆਹ ਵੀ ਝੋਟੀ ਬਹੁਤ ਪਲੀ, ਇਹ ਤਾਂ ਗੱਲ ਸਹੀ ਹੈ।
ਇਹ ਤੇ ਨਗੀਨਾ ਜੇ ਕੋਈ।
ਤੁਸੀਂ ਇੱਕ ਵੱਖਰਾ ਹੀ ਬੱਧਾ ਨਗੀਨਾ ਤੇ ਨਗੀਨਾ ਬਹੁਤ।
ਹਾਂਜੀ ਹਾਂਜੀ। ਇਹਦੇ ਕੋਲ ਦੁੱਧ ਦਸ ਗਿਆਰਾਂ ਕਿਲੋ ਝੋਟੀ ਕੋ, ਤਾਜ਼ੀ ਸੂਈ ਬਿਲਕੁਲ ਜੀ।
ਦਸ ਗਿਆਰਾਂ ਕਿਲੋ। ਅੱਛਾ ਜੀ, ਵੇਖੋ ਪਲੀ ਪਲੀ ਬਹੁਤ ਚੰਗੀ ਹੈ ਝੋਟੀ, ਥਣ ਥੁਣ ਵੀ ਬਹੁਤ ਵਧੀਆ ਕੱਢਦੀ ਹੈ।
ਹਾਂਜੀ।
ਲੈ ਆਓ ਜੀ।
ਬਾਕੀ ਬੱਚਾ ਲਾ ਕੇ ਦਿਖਾ ਦਿੰਦੇ ਇਹਦੇ।
ਆ ਵੀ।
ਥਣ ਥੁਣ ਬਹੁਤ ਕੱਢਦੀ ਜੇ ਪਸਮ ਕੇ, ਬਾਕੀ ਇਹ ਨਹੀਂ ਵੀ ਆਪਾਂ ਕੋਈ ਟਾਈਮ ਲਾਇਆ।
ਹਾਂਜੀ ਹਾਂਜੀ,
ਮੈਂ ਇਹਨੂੰ ਬੱਚਾ ਛੱਡ ਕੇ ਦਿਖਾ ਦਈਏ,
ਕੋਈ ਨਹੀਂ, ਐਂਡਲਾ ਕੋਈ ਨਹੀਂ, ਵਿਖਾ ਲਓ ਜੇ ਵਿਖਾਉਣੀ ਤੇ। ਹਾਂਜੀ ਹਾਂਜੀ। ਤੇ ਆਹ ਬੱਚੇ ਜੇ ਚੋ ਮਈਆਂ ਦੇ, ਹਾਂ, ਇਹੋ ਕੱਲਾ ਮਹੀਨੇ ਦਾ ਵਾ, ਬਾਕੀ ਤੇ ਤਾਜ਼ੀਆਂ ਜੀ।
ਬਿਲਕੁਲ ਤਾਜ਼ੀਆਂ ਸੂਈਆਂ ਜੇ ਮੱਝਾਂ, ਇਹ ਨਹੀਂ ਵੀ ਕੋਈ ਆਪਾਂ ਬੱਚੇ ਨਹੀਂ ਵਿਖਾ ਲੈਣੇ।
ਹਾਂਜੀ ਹਾਂਜੀ। ਇਹ ਤੇ ਮੈਂ ਕੱਟਾ ਜੀ, ਕੱਟਾ ਜੀ, ਠੀਕ ਹੈ ਜੀ।
ਹਾਂਜੀ, ਕੱਟਾ ਜਿਹਦੇ ਮਗਰ
ਚੋਣ ਹੀ ਬਹੁਤ ਚੰਗੀ ਆ ਤੇ ਉਦਾਂ ਦੇਖਦੀ ਆ।
ਜਵਾਬ ਬਹੁਤ ਚੰਗਾ ਲੱਗਾ ਜੀ।
ਹਾਂ,
ਦੁੱਧ ਮੇਰੇ ਕੋਲ ਦਸਾਂ ਕਿਲੋਆਂ ਤੋਂ ਬਾਹਰ ਜੇ ਹੈਗਾ, ਗਿਆਰਾਂ ਕਿਲੋ ਜੇ, ਪਰ ਦਸ ਦੀ ਗਰੰਟੀ ਜੇ ਭਾਈ ਸਾਹਿਬ।
ਅੱਛਾ ਅੱਛਾ ਜੀ। ਹੈ ਸਾਰੀ ਬਲੈਕ ਉਦਾਂ ਹੈ।
ਹਾਂਜੀ, ਪੂਰੀ ਪਿਓਰ ਮੋਹਰਾ ਨਸਲ ਦੀ ਜੇ।
ਹਾਂ, ਪਿਓਰ ਮੋਰਾ ਦੀ ਆ। ਹਾਂ, ਪਲੀ ਪੁਲੀ ਆ, ਝੋਟੀ ਬਹੁਤ ਚੰਗੀ।
ਹਾਂਜੀ ਹਾਂਜੀ।
ਹਾਂ
ਅਜੇ ਤੇ ਖੁੱਲਣਾ ਹੈ ਝੋਟੀ ਨੇ, ਅਜੇ ਖਾ ਪੀ ਕੇ ਇਹਨੇ ਪਹਿਲਾਂ ਖਾ ਪੀ ਕੇ ਇਹਨੇ ਚੱਡਾ ਠਾਂ ਲਮਕਾਉਣਾ ਵਾ ਝੋਟੀ ਨੇ।
ਹਾਂ, ਝੋਟੀ, ਹਾਂ, ਖਾ ਪੀ ਕੇ ਖੁੱਲ੍ਹੀਆਂ ਵਾਲੇ ਝੋਟੀਆਂ ਨੇ। ਹਾਂ, ਉਹ ਜਿਹੜੀ ਪਹਿਲੇ ਨੰਬਰ ਆ ਗਈ ਉਹ ਤੇ ਤਾਜੀ ਸੂਈ ਆ, ਕੋਈ ਬਾਰਾਂ ਤੇਰਾਂ ਕਿਲੋ ਦੁੱਧ ਹੈ ਉਹਨੇ, ਅਠਾਰਾਂ ਕਿਲੋ ਹੀ ਕਰੂਗੀ ਉਦਾਂ।
ਹਾਂਜੀ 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 ਹਾਂਜੀ। ਉਹ ਤਾਂ ਕਹਿੰਦੇ ਸਮਝਣਾ ਆਪਣੀਆਂ ਲਾਣਾ ਵੀ ਤਾਜ਼ੀ ਸੂਈ ਆ, ਉਹਨੇ ਦੁੱਧ ਕੱਢਣਾ ਮੱਝ ਨੇ।
ਹਾਂ, ਸੂਈ ਸੂਈ, ਸਹੀ ਗੱਲ ਹੈ।
ਬਾਕੀ ਆਪਾਂ ਕਹਿੰਦੇ
ਕੱਢਣਾ। ਆਹ ਵੇਖੋ ਥਣ ਕੱਢਿਆ ਜੀ, ਬਹੁਤ ਵਧੀਆ ਕੱਟੀ ਨੇ ਥਣ ਕੱਢਿਆ, ਅੱਗੇ ਪਿੱਛੇ ਵੇਖੋ।
ਧਾਰ ਮਾਰ ਕੇ ਦਿਖਾ ਦਈਏ,
ਹਾਂਜੀ, ਕੋਈ ਨਹੀਂ, ਮਾਰ ਲਓ ਮਾਰ।
ਬੱਚੇ ਤੇ ਜਾਣ ਡਈ ਆ।
ਹਾਂ ਹਾਂ, ਕੋਈ ਨਹੀਂ ਕੋਈ ਨਹੀਂ, ਹੌਲੀ ਮਾਰੋ ਕਿਉਂਕਿ ਫੋਨ ਤੇ ਛੱਟੇ ਪੈਂਦੇ ਆ।
ਹਾਂ, ਬਹੁਤ ਚਵਾ ਪੋਲਾ ਵਾ।
ਹਾਂ ਹਾਂ, ਪਰੇ ਮਾਰੋ। ਹਾਂ, ਇਦਾਂ ਚਲੋ। ਆ ਵੇਖੋ, ਚਵਾ ਬਹੁਤ ਚੰਗਾ, ਕੋਈ ਛੱਟਾ ਛੋਟਾ ਨਹੀਂ।
ਹਾਂਜੀ, ਦੁੱਧ ਦਸ ਕਿਲੋ ਤੋਂ ਵੱਧ ਵਾ ਇਸ ਟਾਈਮ ਤੇ ਝੋਟੀ ਕੋਲ।
ਅੱਛਾ ਜੀ, ਖੋਲੋ ਇੱਕ ਵਾਰੀ, ਕੱਢ ਕੇ ਵਿਖਾਈਏ ਭਲਾ ਫੇਰ।
ਹਾਂਜੀ,
ਝੋਟੀ ਵੇਖੋ ਬਹੁਤ ਜਵਾਨ ਆ, ਚੰਗੀ ਆ ਜੀ, ਸਾਰਾ ਮੋਹਰਾ ਨਸਲ ਦਾ ਵਾ। ਹਾਂ ਵੇਖੋ, ਲੈ ਆਓ ਜੀ।
ਇਹ ਭਾਈ ਭਾਈ ਪੰਜ ਸੂਏ ਦਸ ਸੂਏ ਚੁੰਗੇ ਕੋਈ ਏਦਾਂ ਦੀ ਰਹਿਣੀ ਆ।
ਹਾਂ, ਸਹੀ ਗੱਲ ਸਹੀ ਗੱਲ। ਝੋਟੀ ਬਹੁਤ ਚੰਗੀ ਆ ਨੇ, ਦਸ ਸੂਏ ਚੋਣ ਵਾਲੀ ਹੈਗੇ ਜਿੰਨੀ, ਸਾਰੀ ਬਲੈਕ ਹੈ, ਜੈਡ ਬਲੈਕ। ਤੇ ਇਹਦਾ ਦੱਸੋ ਜਾਇਜ਼ ਜੀ।
ਜਾਇਜ਼ ਜਿਹਾ ਮੁੱਲ ਕਰਨਾ ਜਿਹਦਾ, ਬਿਲਕੁਲ ਜਾਇਜ਼ ਮੁੱਲ ਕਰਾਉਣ, ਭਾਵੇਂ ਸਵਾ ਕਰਾ ਲਓ ਇਹਦਾ ਵੀ, ਭਾਵੇਂ ਵੀਹ ਕਰਾ ਲਓ, ਇੱਕ ਲੱਖ ਪੰਦਰਾਂ ਹਜ਼ਾਰ ਦੀ ਝੋਟੀ ਦੇ ਦਾਂਗੇ।
ਹਾਂਜੀ, ਹਾਂ, ਇੱਕ ਦਸ ਦੀ ਜਾਣ ਦੋ।
ਨਹੀਂ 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 ਨਹੀਂ, ਇੱਕ ਦਸ ਦੀ ਨਹੀਂ ਜੀ, ਨਹੀਂ ਨਹੀਂ, ਇੰਨੇ ਦੀ ਨਹੀਂ ਹੋਣੀ, ਹੋਰ ਹਜ਼ਾਰ ਕਰ ਦਾਂਗੇ ਮਾਨਤਾਨ ਤੁਹਾਡਾ।
ਨਹੀਂ, ਇੱਕ ਦਸ ਦੀ ਐਂਡਲਾ ਪੀਸ ਆ, ਇੱਕ ਦਸ ਦੀ ਜਾਣ ਦੋ। ਨਹੀਂ, ਜਾਣ ਦੋ, ਠੀਕ ਆ। ਨਹੀਂ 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 ਨਹੀਂ, ਠੀਕ, ਇੱਕ ਦਸ ਦੀ। ਚਲੋ ਠੀਕ ਹੈ, ਚਲੋ ਤੁਹਾਡੀ ਮਰਜ਼ੀ।
ਹਾਂਜੀ ਹਾਂਜੀ।
ਆਹ ਵੇਖੋ ਝੋਟੀਆਂ ਆ ਵੀ ਹੋਣਾ ਕੋ ਆਣ ਕੇ ਤਸੱਲੀ ਕਰਕੇ ਜ਼ਰੂਰ ਖੜਿਓ ਜੀ। ਆਹ ਝੋਟੀ ਬਹੁਤ ਚੰਗੀ ਹੈ। ਆਹ ਵੇਖੋ, ਗਾਂਹ ਪਛਾਂ ਬਣੀ ਹੈ ਜੀ। ਆਹ ਵੇਖੋ। ਤੇ ਆਇਓ, ਫੋਨ ਨੰਬਰ ਦੱਸ ਦਿਓ ਤੇ ਪਿੰਡ ਦੱਸ ਦਿਓ ਫੇਰ ਜੀ।
ਪਿੰਡ ਸੇਖਵਾਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਹਾਂਜੀ,
ਫੋਨ ਨੰਬਰ ਸਤਾਨਵੇਂ ਸੱਠ ਅਠਾਨਵੇਂ ਸਤਵੰਜਾ ਡਬਲ ਜ਼ੀਰੋ ਪੰਜ, ਅਠਾਨਵੇਂ ਇੱਕ ਤਰਵੰਜਾ ਉੱਨੀ ਪੰਜ ਵੀਹ ਦੋ ਨੰਬਰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।